ਕੱਢਣ ਵਾਲਾ ਜਿਹੜਾ ਕਿਹੜਾ ਹੈ ਕਿਸੇ ਦਾ ਨਹੀਂ ਸਾਡੇ ਉਹਨੇ ਘੁਮਾ ਕੇ ਐ ਕੱਢਿਆ ਵੀ ਹੈ ਔਰ ਮਾਰਿਆ ਆਏ ਆ, ਆਏ ਨਹੀਂ ਮਾਰਿਆ, ਆਏ ਮਾਰ ਕੇ ਆਏ ਘੁਮਾ ਕੇ ਕੱਢਿਆ।
ਇਹ ਮਾਰਦੇ ਹੁੰਦੇ ਪਤੰਦਰ ਨੂੰ ਪਾਲੇ
ਇੱਕ ਸਕਿੰਟ 'ਚ ਕੋਈ ਪ੍ਰੋਫੈਸ਼ਨਲ ਬੰਦਾ ਹੀ ਕੱਢ ਸਕਦਾ, ਜਿਹਨੂੰ ਪਤਾ ਵੀ ਤਿੰਨ ਆਰਗਨ ਡੈਮੇਜ ਕਰੂਗਾ ਤੇ ਮਰੂਗਾ ਸ਼ੋਰ ਨਾਲ।
ਸਰ, ਮੋਬਾਈਲ ਪਿੱਛੇ ਕਰ।
ਔਰ ਉਹ ਪੱਚੀ ਘੰਟਿਆਂ 'ਚ ਮਰਿਆ, ਪੱਚੀ ਘੰਟਿਆਂ ਦੇ ਵਿੱਚ ਵਿੱਚ, ਕਿਉਂਕਿ ਚੌਦਾਂ ਘੰਟੇ ਤਾਂ ਇਹਨੇ ਐ ਚਾਕਰੀ ਕਰਨ ਲੱਗੇ ਹੋਈ ਭੰਡ ਦੀ ਭੈਣ ਚੋਦ ਦੀ।
ਕਰੂੰਗਾ ਕੀ ਜਾ ਕੇ? ਉਹ ਤੁਸੀਂ ਪਤੰਦਰ ਦੇ ਮਾਰੇ ਕੰਜਰ ਨਹੀਂ ਮਾਰੂਗਾ। ਉਹਦੇ ਉਹਦੇ ਸੱਟ ਲੱਗਦੀ ਨਾ, ਉਹਦੇ ਸੱਟ ਲੱਗਦੀ, ਮੈਂ ਫੇਰ ਪੁੱਛਦਾ ਓਏ। ਹੁਣ ਬਾਹਰ ਨਾ ਆਉਂਦਾ ਹੋ, ਮੇਰਾ ਆ ਕੇ ਦੁੱਖ ਪੁੱਛਦਾ ਹੋ ਵੀ ਕੀ ਦੁੱਖ ਹੈ ਤੈਨੂੰ, ਠੀਕ ਹੈ ਨਾ?
ਇੱਕ ਵਾਰੀ ਉਹ ਆਪ ਹੀ ਕਹਿ ਦਿੰਦਾ ਵੀ ਉਹਦੇ ਲਾ ਦੋ ਡਾਕਟਰ ਯਾਰ, ਵੀ ਉਹ ਮੁੰਡਾ ਮਰੀ ਜਾਂਦਾ, ਜਾਂ ਉੱਧਰ ਵੀ ਲਾ ਲਓ, ਇੱਧਰ ਮੇਰੇ ਤੋਂ ਹੋਏ ਫਿਰਦੇ ਹੋ ਤੇਰਾਂ ਚੌਦਾਂ।
ਉਹ ਤੇ ਸੱਟ ਲੱਗਦੀ ਉਹਦਾ, ਓਏ ਆਪ ਤੇ ਸੱਟ ਲੱਗਦੀ, ਬਾਹਰ ਨਾ ਆਉਂਦਾ ਹੋ।
ਸਾਡੇ ਬੱਚੇ ਦਾ ਜੇ ਸੋਟੀ ਕਰ ਲੈ।
ਨਹੀਂ ਚੱਲੇਗੀ, ਨਹੀਂ ਚੱਲੇਗੀ ਗੁੰਡਾਗਰਦੀ, ਨਹੀਂ ਚੱਲੇਗੀ।
ਓਏ ਸਾਰੇ ਗੁੰਡੇ ਯੂਪੀ ਦੇ ਨੇ ਇਕੱਠੇ ਕਰ ਲਏ ਕੰਜਰ ਨੇ। ਓਏ ਸਾਰੇ ਯੂਪੀ ਦੇ ਭਈਏ ਇਕੱਠੇ ਕਰ ਲਏ ਨੇ ਓਏ।
ਪੰਜਾਬ ਬਣਾਤਾ ਯੂਪੀ ਇਹਨਾਂ ਨੇ, ਦੇਤਾ ਦਾਜ ਚ ਪਰੌਣੇ ਨੂੰ ਉਸੇ ਵੇਲੇ।
ਓਏ ਸਾਰੇ ਯੂਪੀ ਦੇ ਭਈਏ ਪਤੰਦਰ
ਮੋਹਾਲੀ ਦੇ ਫੇਸ ਗਿਆਰਾਂ ਵਿਖੇ ਬੀਤੀ ਰਾਤ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਅਠਾਈ ਸਾਲਾ ਨੌਜਵਾਨ ਗੁਰਸ਼ਰਨ ਸਿੰਘ ਭੰਗੂ ਉਰਫ ਸ਼ਗਨ ਦੇ ਕਿਰਚਾ ਮਾਰ ਕੇ ਕਰ ਦਿੱਤਾ ਕਤਲ। ਪਰਿਵਾਰਕ ਮੈਂਬਰਾਂ ਵੱਲੋਂ ਮੋਹਾਲੀ ਦੇ ਫੋਰਟਿਸ ਹਸਪਤਾਲ ਬਾਹਰ ਕੀਤਾ ਗਿਆ ਪ੍ਰਦਰਸ਼ਨ। ਕੀ ਹੈ ਪੂਰਾ ਮਾਮਲਾ, ਵੇਖੋ ਪੂਰੀ ਰਿਪੋਰਟ।
ਤੇ ਆਖਰੀ ਚਾਕੂ ਇਹਦੇ ਮਾਰ ਗਏ ਓਏ। ਓਏ ਸਾਗਨ ਭੰਗੂ ਕਹਿੰਦੇ ਆ, ਗੁਰਸੇਵ ਸਿੰਘ ਭੰਗੂ ਆ ਓਏ। ਹੋਇਆ ਕੀ ਸੀ? ਓਏ ਸ਼ਿਵਰਾਤਰੀ ਦੀ ਸ਼ਿਵ ਮੰਦਿਰ ਚ ਮੱਥਾ ਟੇਕਣ ਗਏ ਤੇ ਭਈਆ ਆਪਸਰੀ ਲੜਦੇ ਲੜਦੇ ਵਿੱਚ ਦੀ ਚਾਕੂ ਇਹਦੇ ਮਾਰ ਗਏ। ਇਹਦਾ ਮੱਥਾ ਟੇਕ ਕੇ ਲਿਕੜਦੇ ਸੀ ਓਏ। ਸ਼ਿਵ ਮੰਦਿਰ ਚ ਗਏ ਸੀ, ਸ਼ਿਵ ਮੰਦਿਰ ਚ ਗਿਆਰਾਂ ਫੇਸ ਗਏ ਸੀ ਸ਼ਿਵ ਮੰਦਿਰ ਚ। ਓਏ ਇਹਨਾਂ ਨੇ ਇੱਕ ਵੀ ਬੰਦਾ ਅਰੈਸਟ ਨਹੀਂ ਕਰਿਆ ਓਏ। ਥਾਣੇਦਾਰ ਨੇ ਇੱਕ ਵੀ ਅਰੈਸਟ ਕਰਿਆ ਹੋਵੇ। ਥਾਣੇਦਾਰ ਦਾ ਪੁੱਤ ਮਰ ਜਾਂਦਾ ਜਾਂ ਮੁੱਖ ਮੰਤਰੀ ਦਾ ਮਰ ਜਾਂਦਾ, ਇੱਕ ਘੰਟੇ ਤੋਂ ਪਹਿਲਾਂ ਅਰੈਸਟ ਕਰ ਲੈਂਦੇ। ਮੈਂ ਵਾਅਦਾ ਕਰਦਾ, ਇੱਕ ਘੰਟਾ ਨਹੀਂ ਪੈਂਦਾ ਸੀ ਓਏ। ਮੁੱਖ ਮੰਤਰੀ ਅੰਦਰ ਲਿਆ ਕੇ ਮੇਰੇ ਸਾਹਮਣੇ ਤਾਂ ਕਰ ਦੋ। ਆਏ ਓਏ ਓਏ ਆਏ ਓਏ, ਹਾਏ।
ਕੋਈ ਰੰਜਿਸ਼ ਨਹੀਂ, ਉਹਦਾ ਉਦਾਂ ਮੱਥਾ ਟੇਕਣ ਗਏ ਸੀ ਬਈ ਯਾਰ।
ਓਏ ਮੱਥਾ ਟੇਕਣ ਗਿਆ ਸੀ ਬਾਈ ਓਏ, ਬਹੁਤ ਸਰਦਾ ਸੀ ਉਹ ਬੱਚੇ ਨੂੰ।
ਪੈਂਤੀ ਜਾਣੇ ਸੀ, ਪੈਂਤੀ ਜਾਣੇ, ਪੈਂਤੀ
ਹਾਏ ਓਏ
ਕੋਈ ਨਹੀਂ ਸਾਡੇ ਬੱਚੇ ਤੇ।
ਜਾਣਿਆਂ ਦਾ ਪੂਰਾ ਝੁੰਡ ਬਣਿਆ ਹੋਇਆ ਸੀਗਾ।
ਘਰੇ ਸੀ ਬੱਚੇ ਨਾ ਮੈਂ ਜਾ
ਹਾਂ,
ਪੈਂਤੀ ਜਾਣਿਆਂ ਦੇ ਵਿੱਚੋਂ ਅਸੀਂ ਸਾਡੇ ਬੱਚਿਆਂ ਨੇ ਇੱਕ ਜਾਣਾ ਫੜ ਲਿਆ ਸੀ, ਥਾਣੇ ਦੇ ਵਿੱਚ ਲੈ ਕੇ ਗਏ। ਪੁਲਿਸ ਵਾਲਿਆਂ ਨੇ ਉਸ ਉਹਨੂੰ ਅਰੈਸਟ ਨਹੀਂ ਕੀਤਾ। ਸਾਡੇ ਬੱਚਿਆਂ ਨੇ ਕਾਰ ਦੇ ਵਿੱਚ ਬਿਠਾ ਕੇ ਸਾਰੀ ਰਾਤ ਰੱਖਿਆ ਉਸ ਨੂੰ। ਅਸੀਂ ਕੱਲ ਆਪ ਐਸਐਚਓ ਨੂੰ ਮੈਂ ਫੋਨ ਕੀਤਾ ਵੀ ਆਹ ਜਿਹੜਾ ਮੁਜਰਮ ਹੈ, ਇਹਦੇ ਭਰਾ ਤੇ ਆਹ ਬੱਚਾ ਉਹਨਾਂ ਦੇ ਝੁੰਡ ਦੇ ਵਿੱਚੋਂ ਹੈ।
ਓਏ ਹਾਏ ਹਾਏ, ਮੋਟਰਸਾਈਕਲ ਫੜ ਲਿਆ ਉਹ ਭਈਏ ਨਹੀਂ ਚੱਕਿਆ ਇਹਨਾਂ ਨੇ, ਪੁਲਿਸ ਵਾਲਿਆਂ ਨੇ ਇੱਕ ਵੀ ਭਈਆ ਨਹੀਂ ਚੱਕਿਆ ਓਏ।
ਅਸੀਂ ਖੁਦ ਉਸ ਬੱਚੇ ਨੂੰ ਫੜ ਕੇ ਫੜਾ ਕੇ ਆਏ ਆ। ਅਸੀਂ ਇੱਕ ਇੱਕ ਦੀ ਫੋਟੋ ਦੇਤੀ ਹੈ, ਇੱਕ ਇੱਕ ਦੀ ਫੋਟੋ ਦੇਤੀ ਹੈ, ਸਾਰੀਆਂ ਡਿਟੇਲਾਂ ਕਢਾ ਕੇ ਅਸੀਂ ਦਿੱਤੀਆਂ ਕਿ ਸਾਡਾ ਫਰਜ਼ ਬਣਦਾ ਕਿ ਇਹ ਪੁਲਿਸ ਦਾ ਕੋਈ ਫਰਜ਼ ਨਹੀਂ ਬਣਦਾ। ਦਸ ਫੋਨ ਕੀਤੇ, ਮੇਰੇ ਫੋਨ ਦੇ ਵਿੱਚ ਇੱਕ ਇੱਕ ਡਿਟੇਲ ਪਈ ਹੈ। ਮੁੰਸੀ ਨੂੰ ਫੋਨ, ਐਸਐਚਓ ਨੂੰ ਫੋਨ ਵੀ ਤੁਸੀਂ ਸਾਡੀ ਕਾਰਵਾਈ ਕਰੋ, ਸੁਣੋ। ਕੁਛ ਨਹੀਂ ਸੁਣਦਾ ਸੀ।
ਹਾਏ ਹਾਏ ਓਏ
ਹਾਲਾਂਕਿ ਕਹਿੰਦੇ ਕਿ ਤੁਹਾਡੇ ਬੱਚੇ ਬਾਹਰ ਕੀ ਕਰਦੇ ਆ। ਸਤਾਈ ਅਠਾਈ ਸਾਲ ਜਿਹੜਾ ਬੱਚਾ ਕਦੇ ਕਿਸੇ ਨਾਲ ਲੜੇ ਹੀ ਨਹੀਂ ਸੀ, ਉਸ ਬੱਚੇ ਦੇ ਦੇਖੋ ਉਹਨੂੰ ਹਟਾ
ਨਹੀਂ ਜੀ, ਕੁਮਾਰਾ ਸੀ।
ਓਏ ਯੂਪੀ ਚ ਇੱਕ ਵੀ ਕਤਲ ਨਹੀਂ ਹੁੰਦਾ, ਉਹਦੇ ਭਣੋਈਏ ਉਰੇ ਆ ਬੜੇ ਸਾਰੇ ਓਏ, ਜਿਹਨਾਂ ਨੇ ਸੰਗਾਰ ਲੈ
ਹਟਾ ਰਿਹਾ ਸੀ ਉਹ। ਇਹਨਾਂ
ਜੇ ਕੋਈ ਇੱਥੇ
ਲਿਆ ਓਏ।
ਨੇ ਸਿਸਟਮ ਦਾ ਸਾਡੇ ਬੱਚਿਆਂ ਦਾ
ਜੇ ਕੋਈ ਪੰਜਾਬੀ
ਓਏ
ਬੁਰਾ ਹਾਲ ਕਰਤਾ, ਘਰਾਂ ਚੋਂ ਕੱਢ ਲੈਂਦੇ ਆ ਇਹ ਸਾਡੇ ਬੱਚਿਆਂ ਨੂੰ, ਸਾਡਿਆਂ ਨੂੰ ਗੈਂਗਸਟਰ
ਵਾਰਦਾਤ ਕਰਦੇ, ਪੰਜਾਬੀ ਦੇ ਇਹ ਪੁਲਿਸ ਉਹਦੀ ਗੋਲੀ ਮਾਰਦੀ ਐ। ਇਹ ਬਈਆਂ ਨੂੰ ਕਿਉਂ ਨਹੀਂ ਫੜ ਰਹੀ?
ਕੁਛ ਨਹੀਂ ਟੱਪਦਾ ਬਾਈ ਓਏ।
ਭਈਆਂ ਨੂੰ ਬਾਹਰ ਨਹੀਂ ਕੱਢਦੇ। ਦੇਖੋ ਗੰਦਾ ਸਿਸਟਮ।
ਕਿਉਂ ਨਹੀਂ ਬਾਹਰ ਕੱਢਦੇ ਦੇਸ਼ ਚੋਂ? ਕਿਉਂ ਮਾਵਾਂ ਦੇ ਪੁੱਤ ਮਰਵਾਈ ਜਾਂਦੇ ਨਾ?
ਹੇ ਪਾਣੀ ਭੈਣੇ ਕਿੱਥੇ ਡਾਉਣਾ ਮੈਂ?
ਇਹ ਮਾੜਾ ਮੋਟਾ ਤਾਂ ਉਹ ਮੁੱਖ ਮੰਤਰੀ ਇਹ ਬੈਠਾ ਹੈ, ਮਾੜਾ ਮੋਟਾ ਹੁਣ ਇੱਥੇ ਤਾਂ ਆਵੇ।
ਏ ਹੀਰਾ ਕਿੱਥੋਂ ਪੂਰਾ ਕਰੂੰਗਾ ਓਏ?
ਫੇਰ ਚੱਕ ਲੂ ਝੋਲਾ, ਲੈ ਲਓ ਪੈਸੇ, ਲੈ ਲਓ ਪੈਸੇ। ਜਿਹਦੇ ਪੁੱਤ ਮ- ਅੱਜ ਮੁੱਕ ਗਏ, ਉਹਨਾਂ ਨੇ ਪੈਸੇ ਅੱਗ ਲਾਉਣੇ ਨਾ।
ਹਾਏ ਹਾਏ
ਕਿਉਂ ਨਹੀਂ ਸੁਣ ਰਿਹਾ ਸਾਡੀ?
ਏ ਭੈਣੇ, ਕੀ ਕਰਾਂ ਮੈਂ? ਘਰੇ ਕੀ ਲੈ ਕੇ ਜਾਊਂਗਾ?